ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਗਗਨ ਆ ਤੇ ਮੈਂ ਜਿੱਦਾਂ ਦੀਦੀ ਨੇ ਦੱਸਿਆ, ਮੈਂ ਬ੍ਰਿਸਬਨ ਤੋਂ ਆਈ ਹਾਂ। ਦੋ ਐਪਸ ਤੇ ਕੰਮ ਕੀਤਾ ਹੈ ਆਪਾਂ। ਪਹਿਲੀ ਹੈਗੀ ਆ ਵਿਰਾਸਤ, ਜਿਹੜੀ ਪੰਜਾਬੀ ਆਡੀਓ ਬੁੱਕਸ ਦੀ ਐਪ ਆ। ਸੋ ਇਹਦੇ ਤੇ ਪੰਜਾਬੀ ਦੀਆਂ ਜਿੰਨੀਆਂ ਵੀ ਕਿਤਾਬਾਂ ਆ, ਮੇਰੀ ਕੋਸ਼ਿਸ਼ ਆ, ਇਹਦਾ ਨਾਮ ਵਿਰਾਸਤ ਤਾਂ ਹੀ ਰੱਖਿਆ ਸੀਗਾ ਕਿਉਂਕਿ ਮੇਰੀ ਕੋਸ਼ਿਸ਼ ਆ ਵੀ ਇਹਨੂੰ ਵਿਰਾਸਤ ਬਣਾ ਕੇ ਸਾਂਭਿਆ ਜਾਵੇ, ਕਿ ਪੰਜਾਬੀ ਦੀਆਂ ਜਿੰਨੀਆਂ ਵੀ ਕਿਤਾਬਾਂ ਆ, ਵੱਧ ਤੋਂ ਵੱਧ ਕਿਤਾਬਾਂ ਇਹਦੇ ਤੇ ਸੰਭਾਲੀਆਂ ਜਾਣ। ਤੇ ਆਪਾਂ ਬਾਹਰਲੇ ਜਿੰਨੇ ਬਿਜ਼ੀ ਆ, ਆਪਣੇ ਕੋਲ ਟਾਈਮ ਨਹੀਂ ਹੁੰਦਾ ਕੰਮ ਤੋਂ ਥੱਕ ਟੁੱਟ ਕੇ ਆ ਕੇ ਵੀ ਹੁਣ ਕਿਤਾਬ ਖੋਲ੍ਹ ਕੇ ਪੜ੍ਹੀਏ, ਤਾਂ ਪਰ ਫਿਰ ਵੀ ਪੰਜਾਬੀ ਤੋਂ ਨਾ ਟੁੱਟੀਏ, ਉਹਦੇ ਕਰਕੇ ਆਡੀਓ ਬੁੱਕ ਆ ਕਿ ਤੁਸੀਂ ਕੰਮ 'ਤੇ ਜਾਂਦੇ ਹੋਏ ਕਾਰ 'ਚ ਸੁਣ ਸਕਦੇ ਹੋ, ਘਰੇ ਕੰਮ ਕਰਦੇ ਹੋਏ ਸੁਣ ਸਕਦੇ ਹੋ। ਤੇ ਉਹਦੇ 'ਚ ਪੰਜਾਬੀ ਦੀਆਂ, ਜਿਵੇਂ ਮੈਂ ਕਿਹਾ, ਕਾਫੀ ਕਿਤਾਬਾਂ ਆ। ਆਲਸੋ ਉਹਦੇ 'ਚ ਆਪਾਂ ਇੰਗਲਿਸ਼ ਦੀਆਂ ਬੁੱਕਸ, ਜਿਹੜੀਆਂ ਮਤਲਬ ਬਹੁਤ ਪੋਪੂਲਰ ਬੁੱਕਸ ਆ, ਉਹਨਾਂ ਨੂੰ ਵੀ ਆਪਾਂ ਟਰਾਂਸਲੇਟ ਕਰਕੇ ਅਪਲੋਡ ਕਰਦੇ ਹਾਂ। ਤੇ ਦੂਜੀ ਐਪ ਹੈਗੀ ਆ ਲਿਪੀ ਲਰਨ ਪੰਜਾਬੀ। ਇਹ ਰੀਸੈਂਟ ਐਪ ਆ ਜਿਹੜੀ ਭਾਜੀ ਹੁਣੀ ਹੈਲਪ ਕਰਨਗੇ ਲਾਂਚ ਕਰਨ 'ਚ। ਇਹ ਬੱਚਿਆਂ ਨੂੰ ਊੜਾ ਐੜਾ ਸਿਖਾਉਣ ਵਾਸਤੇ ਐਪ ਆ। ਸੋ ਬੇਸਿਕਲੀ ਜੇ ਮੈਂ ਕਹਾਂ, ਬੱਚਿਆਂ ਨੂੰ ਪੰਜਾਬੀ ਗੁਰਮੁਖੀ ਸਿਖਾਉਣ ਵਾਲੀ ਐਪ ਆ। ਆਪਾਂ ਬੱਚਿਆਂ ਨੂੰ ਪੜ੍ਹਾ ਨਹੀਂ ਪਾਉਂਦੇ ਅਗੇਨ, ਕਿਉਂਕਿ ਆਪਾਂ ਕੰਮ 'ਚ ਬਹੁਤ ਬਿਜ਼ੀ ਹੁੰਦੇ ਹਾਂ, ਥੱਕੇ ਹੁੰਦੇ ਹਾਂ, ਤੇ ਇਹਦਾ ਰਿਜ਼ਲਟ ਇਹ ਨਹੀਂ ਹੋਣਾ ਚਾਹੀਦਾ ਕਿ ਆਪਣੇ ਬੱਚੇ ਪੰਜਾਬੀ ਨਾ ਸਿੱਖ ਸਕਣ। ਸੋ ਉਹਦੇ ਕਰਕੇ ਜਿਹੜੀ ਲਿਪੀ ਐਪ ਆ, ਉਹਦੇ 'ਚ ਆਪਾਂ ਬੱਚਿਆਂ ਨੂੰ ਪੰਜਾਬੀ ਸਿਖਾਉਂਦੇ ਹਾਂ। ਲੈਵਲਸ ਦੇ ਫੋਰਮ 'ਚ ਇਹ ਗੇਮ ਵਰਗੀ ਐਪ ਆ ਕਿ ਬੱਚੇ ਜਿਵੇਂ ਕੈਂਡੀ ਕ੍ਰਸ਼ ਖੇਡਦੇ ਆ ਜਾਂ ਐਵੇਂ ਦੀ ਕੋਈ ਗੇਮ ਖੇਡਦੇ ਆ, ਤਾਂ ਉੱਦਾਂ ਐਪ ਖੇਡਦੇ ਖੇਡਦੇ ਉਹਨਾਂ ਨੂੰ ਪਤਾ ਨਹੀਂ ਚੱਲਣਾ ਵੀ ਉਹ ਕਿਵੇਂ ਪੰਜਾਬੀ ਸਿੱਖੀ ਜਾਂਦੇ ਆ। ਤੇ ਬਸ ਹਾਂਜੀ, ਆਹ ਛੋਟੀ ਜਿਹੀ ਕੋਸ਼ਿਸ਼ ਸੀਗੀ ਮੇਰੀ, ਤੇ ਹੋਪਫੁਲੀ ਤੁਸੀਂ ਸਪੋਰਟ ਕਰੋਗੇ ਤੇ ਐਪਰੀਸ਼ੀਏਟ ਕਰੋਗੇ। Thank you.
Thank you so much.